ਜੇਕਰ ਤੁਹਾਡੇ ਬੱਚੇ ਵੀ ਕਿਸੇ ਬੱਸ ਜਾਂ ਫਿਰ ਕਿਸੇ ਵੈਨ 'ਚ ਸਕੂਲ ਜਾਂਦੇ ਨੇ ਤਾਂ ਇਹ ਖਬਰ ਤੁਹਾਨੂੰ ਗੌਰ ਨਾਲ ਵੇਖਣੀ ਚਾਹੀਦੀ ਹੈ, ਕਿਉਂਕਿ ਇਹ ਖਬਰ ਸਿੱਧੇ ਤੌਰ ਤੇ ਤੁਹਾਡੇ ਨਾਲ ਜੁੜੀ ਹੋਈ ਹੈ। ਜੀ ਹਾਂ, ਗੁਆਂਢੀ ਸੂਬੇ ਹਰਿਆਣਾ ਦੇ ਮਹਿੰਦਰਗੜ੍ਹ 'ਚ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਇੱਕ ਸਕੂਲ ਬੱਸ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ ਹੈ। ਇਸ ਹਾਦਸੇ 'ਚ ਛੇ ਬੱਚਿਆਂ ਦੀ ਮੌਤ ਹੋ ਗਈ ਹੈ ਅਤੇ ਕਈ ਗੰਭੀਰ ਜ਼ਖਮੀ ਹੋ ਗਏ ਨੇ ਅਤੇ ਸਭ ਕੁਝ ਹੋਇਆ ਹੈ ਅਣਗਹਿਲੀ ਕਾਰਨ। ਜੀ ਹਾਂ, ਅਣਗਹਿਲੀ ਛੇ ਪਰਿਵਾਰਾਂ ਦੀਆਂ ਖੁਸ਼ੀਆਂ ਤਬਾਹ ਕਰ ਗਈ। ਅਣਗਹਿਲੀ ਕਾਰਨ ਛੇ ਮਾਸੂਮ ਬੱਚੇ ਮੌਤ ਦੀ ਗਹਿਰੀ ਨੀਂਦ ਸੌਂ ਗਏ।
ਸਕੂਲ ਦੀ ਵਰਦੀ ਪਾਈ ਹੈ, ਮਾਪਿਆਂ ਨੇ ਵੀ ਬੜੀਆਂ ਰੀਝਾਂ ਨਾਲ ਲਗਾ ਕੇ ਬੱਚਿਆਂ ਨੂੰ ਤਿਆਰ ਕੀਤਾ। ਕਿਸੇ ਦਾ ਸੁਪਨਾ ਆਈ ਪੀ ਐਸ ਬਣਨ ਦਾ ਸੀ, ਕਿਸੇ ਦਾ ਡਾਕਟਰ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਸਕੂਲ ਦੇ ਪ੍ਰਬੰਧਕਾਂ ਦੀ ਗਲਤੀ, ਇੱਕ ਬੱਸ ਡਰਾਈਵਰ ਦੀ ਗਲਤੀ, ਤੇ ਉਹ ਗਲਤੀ ਇੰਨੀ ਵੱਡੀ ਹੋਈ ਕਿ ਛੇ ਘਰਾਂ ਦੇ ਚਿਰਾਗ ਬੁਝ ਗਏ। ਪਹਿਲਾਂ ਇਹ ਤਸਵੀਰਾਂ ਦੇਖੋ ਜੋ ਹਰਿਆਣਾ ਦੇ ਮਹਿੰਦਰਗੜ੍ਹ ਦੀਆਂ ਨੇ, ਜਿੱਥੇ ਇੱਕ ਬੱਸ ਡਰਾਈਵਰ ਦੀ ਗਲਤੀ ਨਾਲ ਛੇ ਸਕੂਲੀ ਬੱਚਿਆਂ ਦੀ ਮੌਤ ਹੋ ਗਈ। ਦਰਅਸਲ ਸਭ ਤੋਂ ਵੱਡੀ ਗਲਤੀ ਸਕੂਲ ਦੀ ਵੀ ਹੈ, ਜਿਨ੍ਹਾਂ ਨੇ ਈਦ ਵਾਲੇ ਦਿਨ, ਯਾਨੀ ਕਿ ਛੁੱਟੀ ਵਾਲੇ ਦਿਨ, ਇੱਕ ਨਿੱਜੀ ਸਕੂਲ ਖੋਲ੍ਹਿਆ ਤੇ ਸਕੂਲ ਦੀ ਬੱਸ ਸਕੂਲੀ ਬੱਚਿਆਂ ਨੂੰ ਲੈ ਕੇ ਆ ਰਹੀ ਸੀ। ਦੱਸਿਆ ਜਾ ਰਿਹਾ ਕਿ ਬੱਸ ਦੇ ਡਰਾਈਵਰ ਦਾ ਨਸ਼ਾ ਕੀਤਾ ਹੋਇਆ ਸੀ ਤੇ ਉਹ ਤੇਜ਼ ਸਪੀਡ ਤੇ ਬੱਸ ਚਲਾ ਰਿਹਾ ਸੀ। ਓਵਰਟੇਕ ਕਰਨ ਲੱਗਿਆ ਬੱਸ ਤੋਂ ਕੰਟਰੋਲ ਨਹੀਂ ਹੋਇਆ ਤੇ ਬੱਸ ਪਲਟ ਗਈ ਤੇ ਇਸ ਹਾਦਸੇ ਦੇ ਵਿੱਚ ਛੇ ਬੱਚਿਆਂ ਦੀ ਮੌਤ ਹੋ ਗਈ, ਜਦਕਿ ਇੱਕੀ ਬੱਚੇ ਜ਼ਖਮੀ ਹੋ ਗਏ।
ईद की छुट्टी होने के बावजूद स्कूल की बस स्कूल फंक्शन कर रहा था, ये एक अलग विषय है। इसके ऊपर भी जो एडमिनिस्ट्रेशन है वहाँ के प्रशासन को गंभीरता से विचार करना चाहिए कि इसका कारण क्या था और जिसकी भी नेग्लिजेंस है, चाहे वो कोई ड्राइवर है, कंडक्टर है, या जिन कारणों से दुर्घटना हुई है, उन कारणों का पता लगा करके सख्त से सख्त सज़ा जो भी दोषी हैं उनको मिलना चाहिए।
ਬੱਸ ਕਿਵੇਂ ਪਲਟੀ? ਡਰਾਈਵਰ ਨੇ ਸੱਚੀ ਹੀ ਨਸ਼ਾ ਕੀਤਾ ਸੀ? ਨਾ ਜਾਣੇ ਅਜਿਹੇ ਕਿੰਨੇ ਹੀ ਸਵਾਲ ਇਸ ਹਾਦਸੇ ਤੋਂ ਬਾਅਦ ਪੈਦਾ ਹੋਏ ਨੇ। ਤੇ ਜਦੋਂ ਇਹਨਾਂ ਦੇ ਜਵਾਬ ਲਈ ਡੀਸੀ ਸਾਹਿਬ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਇੱਕੋ ਇੱਕ ਰਟਿਆ ਰਟਾਇਆ ਜਵਾਬ ਸੀ ਕਿ ਜਾਂਚ ਚੱਲ ਰਹੀ ਹੈ।
अ, देखिए, ये संज्ञान में आया कि ये प्राइवेट स्कूल जो है आज छुट्टी के दिन चला रहा है। इस पे एक्शन बिल्कुल लिया जा रहा है और अ, छुट्टी होने के बावजूद चलाया गया, इसलिए इसकी मान्यता रद्द करने के लिए भी ऊपर भेज दिया गया है। अंदर हम स्ट्रिक्टली देखे जाएंगे, ऐसा सारे स्कूलों की बसेस की जो है बहुत ही जल्दी सारे हम चेकिंग भी करेंगे और ये भी देखा जाएगा कि जो स्कूल बस सेफ्टी के नॉर्म्स होते हैं वो सारे स्कूल कंप्लाई करें। अगर कोई भी स्कूल ऐसा जो है वायलेशन करता पाया जाएगा तो उसकी भी मान्यता रद्द करने के लिए लिखा जाएगा, जैसा इस स्कूल की मान्यता रद्द करने के लिए लिख दिया है।
ਉਧਰ ਡੀਸੀ ਸਾਹਿਬ ਨੇ ਜਾਂਚ ਦੇ ਨਾਲ ਨਾਲ ਇੱਕ ਗੱਲ ਤਾਂ ਇਹ ਵੀ ਕਹਿ ਦਿੱਤੀ ਕਿ ਬੱਸ ਦੀ ਫਿਟਨੈਸ ਫੇਲ ਸੀ।
जी, उनकी इंक्वायरी कराने पे यही पता चला है कि डॉक्यूमेंट्स में भी कमी थी, इसीलिए एफ I R जो है स्कूल प्रशासन के ऊपर भी की जा रही है ड्राइवर के साथ साथ।
इंश्योरेंस भी एक्सपायर हो गया था, फिटनेस।
जी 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 वो संज्ञान में आया है ये इंक्वायरी पर कि ये सारे कागजातों में भी कमी थी।
ਉਧਰ ਪੀਐਮ ਮੋਦੀ, ਗ੍ਰਹਿ ਮੰਤਰੀ ਤੇ ਵਿਰੋਧੀਆਂ ਦੇ ਟਵੀਟ ਤਾਂ ਆ ਰਹੇ ਨੇ, ਪਰ ਸਵਾਲ ਇਹ ਹੈ ਕਿ ਪ੍ਰਾਈਵੇਟ ਸਕੂਲਾਂ ਦੀ ਮਨਮਾਨੀ ਕਦੋਂ ਬੰਦ ਹੋਏਗੀ? ਈਦ ਵਾਲੇ ਦਿਨ ਸਾਰੇ ਪਾਸੇ ਛੁੱਟੀ, ਤਾਂ ਇਹ ਸਕੂਲ ਕਿਉਂ ਖੋਲ੍ਹੇ ਗਏ? ਦੱਸਿਆ ਤਾਂ ਇੱਥੋਂ ਤੱਕ ਜਾ ਰਿਹਾ ਕਿ ਸਕੂਲ ਦੇ ਪ੍ਰਿੰਸੀਪਲ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਸਵਾਲ ਤਾਂ ਇਹੀ ਹੈ ਕਿ ਇੰਨੀ ਕੀ ਲੋੜ ਪੈ ਗਈ ਸੀ ਕਿ ਸਰਕਾਰੀ ਛੁੱਟੀ ਵਾਲੇ ਦਿਨ ਵੀ ਸਕੂਲ ਖੋਲ੍ਹਣਾ ਪੈ ਗਿਆ? ਇਹਨਾਂ ਛੇ ਬੱਚਿਆਂ ਦੀ ਮੌਤ ਦਾ ਜ਼ਿੰਮੇਵਾਰ ਕੌਣ? ਪੀੜਤ ਪਰਿਵਾਰਾਂ ਨੂੰ ਕੌਣ ਦੇਵੇਗਾ ਇਨਸਾਫ? ਤੇ ਮ੍ਰਿਤਕ ਬੱਚਿਆਂ ਦੇ ਪਰਿਵਾਰ ਸਵਾਲ ਇਹੀ ਪੁੱਛ ਰਹੇ ਨੇ ਕਿ ਇਹਨਾਂ ਮਾਸੂਮਾਂ ਦਾ ਕਸੂਰ ਕੀ ਹੈ? Bureau report, P T C News.